ਸੀਪੀ ਸਾਹ ਨੂੰ ਦਿਹਾੜਾ ਸ੍ਰੀ ਕੁਲਜੀਤ ਚਾਲ ਦੀ ਦਿਸ਼ਾ ਨਿਰਦੇਸ਼ ਤੇ ਅਗਵਾਈ ਹੇਠ ਪੰਜਾਬ ਪੁਲਿਸ ਵਿੱਚ ਆ ਥਾਣਾ ਜਮਾਲਪੁਰ ਚੰਪੀਨ ਚਾਰ ਸਰਜੀਤ ਸਿੰਘ ਗੁੜੀਆਂ ਨੇ ਬਹੁਤ ਮਿਹਨਤ ਕਰਕੇ ਦੋ ਬੰਦੇ ਕਾਬੂ ਕੀਤੇ ਜਿਨ੍ਹਾਂ ਨੇ 256 ਨੂੰ ਇੱਕ ਵਿਅਕਤੀ ਨੂੰਰਾਤ ਹਾੜੇ ਉਸ ਤੋਂ ਪੈਸੇ ਬਲਾਈ ਕੋਹ ਕੀਤਾ ਜਿਨ੍ਹਾਂ ਨੂੰ ਉਸੇ ਦਿਨ ਹੀ ਕਾਬੂ ਕਰਕੇ ਉਹਦੇ ਦੋ ਸਾਥੀ ਹੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਹੁਣ ਤੱਕ ਬਰਾਮਦੇ ਪੁੱਛੇ ਕਰੀਬ ਕੱਤੀਵਾਦਤਾ ਮੰਨੀਆਂ ਨੇ ਜੋ ਕਿ ਬੜੀ ਵੱਡੀ ਸਫਲਤਾ ਹੈ ਜਿਹਦੇ ਵਿੱਚ ਚਾਰ ਮੋਟਰਸਾਈਕਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸੂ ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਜ਼ਾਰ ਜਿਹੇ ਗਰਾਰੀ ਸਾਈਜ਼ ਲੋਹੇ ਦਾ ਹੁੰਦਾ ਉਹ ਇਹਨਾਂ ਤੋਂ ਬਰਾਮਦ ਕੀਤਾ ਸੋ ਇਹ ਜਿਹੜੇ ਹੈਗੇ ਰੋਜ਼ ਕਰੀਬ ਹਰ ਰਾਤ ਸ਼ਹਿਰ ਆਹਰ ਥਾਂਵਾਂ ਤੇ ਜਾ ਕੇ ਸੁਣਛਾਨ ਜਵਾਰਾ ਤੇ ਜਾ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਸੀ ਲੁੱਟ ਖੋਹਦੇ ਸੀ ਜਿਹਦੇ ਬਾਰੇ ਡਿਟੇਲ ਜਿਹੜੀ ਸਾਰੀ ਸ਼ੇਅਰ ਕੀਤੀ ਗਈ ਹੈ ਕਿੱਥੇ ਕਿੱਥੇ ਇੰਪਲੀਮੈਂਟ ਹੋ ਰਹੀ ਹੈ ਅਗਲੀ ਕਾਰਵਾਈ ਕੀਤੀ ਜਾਵੇ ਇਹ ਜਿਹੜੇ ਬੋਸ਼ੀ ਜਿਹੜੇ ਗਏ ਨਾਲੇ ਪਹਿਲਾਂ ਵੀ ਜਿਹੜੇ ਮੁੱਦਮੇ ਕਰਦੇ ਹੋ ਅਗਰ ਹੈ ਤਾਂ ਕੇਲੇ ਮੁੱਦਮੇ ਨਹੀਂ ਹੁਣ ਤੱਕ ਮੁਕੱਦਮੇ ਬਾਰੇ ਡਿਟੇਲ ਨਹੀਂ ਪਤਾ ਲੱਗ ਚੀ ਲੇਕਿਨ ਫਿਰ ਵੀ ਮਨ ਸਾਰੇ ਠਾਣਾ ਡਿਟੇਲ ਮੰਗੀ ਗਈ ਆ ਅੱਜ ਪਤਾ ਲੱਗੇ ਫਿਰ ਤੁਹਾਨੂੰ ਦੱਸਾਂਗੇ ਇਹਨੇ ਵੀ ਮਾਡਲ ਤੇ ਫਰੰਡੀ ਸੇਂਗ ਇੱਕੋ ਤਰ੍ਹਾਂ ਦੀ ਦਿੰਦੀ ਸੀਗੀ ਰਾਜਗੀਰਾਂ ਨੂੰ ਰੋਕਨੇ ਸੀਗੇ ਜਾਂ ਬਕਤਨ ਦਿਖਾ ਕੇ ਜਾਂ ਕਈ ਜਗ੍ਹਾ ਤੇ ਵੀ ਦੇਖਿਆ ਕਿ ਸ਼ਾਇਦ ਵਿਪਨ ਮਾਰਿਆ ਵੀ ਗਿਆ ਇਹਨਾਂ ਕੋਲ ਇਹ ਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ ਜੇ ਕੋਈ ਕੋં ਆੜਦਾ ਸੀ ਉਹਨੂੰ ਕੁੱਟਮਾਰ ਕਰਕੇ ਡਰਾ ਲੈਂਦੇ ਸੀ ਜਿੱਦਾਂ ਇੱਕ ਦੋ ਜਿਹੜਾ ਪਤਾ ਲੱਗਾ ਵੀ ਯੂਰਨ ਪਾਸ ਕਰਨ ਗਿਆ ਬੰਦਾ ਤੋਂ ਉਤੋਂ ਮੋਰਚ ਚੱਕ ਕੇ ਭੱਜ ਗਏ ਉਹਨੂੰ ਡਰਾ ਲਿਆ ਸਵੈਗੀ ਵਾਲੀ ਇੱਕ ਦੋ ਵਾਰ ਲੱਤਾਂ ਹੈਗੀਆਂ ਜਿਹਦੇ ਉਹਦਾ ਬੈਕ ਹੋ ਕੇ ਲੱਗਿਆ ਇਹ ਰਿਕਵਰੀ ਸਰ ਕੀ ਕੀ ਹੋਣੀ ਹੈ ਜਿਹਦੇ ਰਿਕਵਰੀ ਹੋਈ ਹੈ ਹੁਣ ਤੱਕ 4 ਮੋਟਰਸਾਈਕਲ ਆ ਗਏ ਜਿਹੜੇ ਆਰਡਰ ਮਾਰਕਾ ਦੇ ਨੇ 11 10 ਮੋਬਾਈਲ ਫੋਨ ਨੇ ਇੱਕ ਐਕਟਿਵਾ ਪਰਸ ਬੈਂਕ ਰਾਡ ਲੋਹਾ ਹੁਣ ਤੱਕ ਇਹ ਚੀਜ਼ਾਂ ਬਰਾਮਦ ਨੇ ਕਿੰਨੇ ਤੋਂ ਕਿੰਨੇ ਬੰਦੇ ਹੋਰ ਇਹਨਾਂ ਦਾ ਮੁਲਾਕਾਤ ਕਿੱਦਾਂ ਹੋਈ ਕਿਤੇ ਪਹਿਲੇ ਜਿਹਨਾਂ ਉਹਦਾ ਦੋਸਤ ਨੇ ਇਹ ਜਿਹਨੇ 4 ਜਣੇ ਹੈਗੇ ਆ ਸੰਜੀਵ ਕੁਮਾਰ ਦੀਪਕ ਪ੍ਰਦੀਪ ਤੇ ਕਨ ਇਹ 4 ਸਾਥੀ ਹੈਗੇ ਆ ਜਿਹੜੇ ਦੋ ਪਹਿਲੋਂ ਰਸਤੇ ਸੀ ਦੋ ਬਾਅਦ ਚ ਹੋਏ ਕੱਲ ਨੂੰ ਚਾਰੇ ਸਾਥੀ ਨੇ ਨਸ਼ਾ ਕਰਦੇ ਆ ਗਏ ਤਾਂ ਸਾਰੇ ਹੀ ਜਮਾਲਪੁਰ ਏਰੀਆ ਰਹਿਣ ਹੋਏ ਨੇ ਤਾਂ ਅਕਸਰ ਇਹ ਮਿਲਦੇ ਜਦੋਂ ਪਲਾਨ ਕਰਦੇ ਨੇ ਦੋ ਦੀ ਲੋੜ ਆ ਜਾਂਦੀ ਚਾਰ ਵੀ ਉਹਦਾ ਮੜੇ ਵਾਰ ਪਟਾਟ ਸਰ ਜਿਹੜੇ ਮੋਬਾਈਲ ਵਗੈਰਾ ਸਨੈਚ ਕਰਦੇ ਸੀ ਉਹ ਮੋਟਰਸਾਈਕਲ 'ਇੱਕ ਜਾ ਕੇ ਕਿਤੇ ਨਾ ਕਿਤੇ ਤਬੀਅ ਤੇ ਹੀ ਹੋਣਗੇ ਹਾਂਜੀ ਉਹ ਪੁਲਿਸ ਤੇ ਚੱਲ ਰਹੀ ਆ ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦ ਵੀ ਕੀਤੀ ਆ ਬਹੁਤ ਪੁੱਛ ਕੇ ਕਰਕੇ ਕਿੰਨੂੰ ਵੇਚਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜੇ ਵੀ ਮੈਲਫਾਈਡ ਹੋ। ਸਰਬ ਕੀ ਜਗ੍ਹਾ ਨੂੰ ਟਰਾਰਗੇਟ ਕਰਦੇ ਨੂੰ ਜਾਣ ਤੋਂ ਬਾਹਰ ਵੀ ਕਿੱਥੇ ਕਰਦੇ ਜਿਆਦਾਤਰ ਮਤਲਬ ਬੇਵਾ ਦੇ ਰਿਹਾ ਕਿਥੇ ਲਾਈਟ ਨਾ ਹੋ ਉਹਦੇ ਤੇ ਕੈਮਰੇ ਦੀ ਸ਼ਾਰਟੇਜ ਹੋਵੇ ਉੱਥੇ ਕਰਦੇ ਸੀ। ਸੋ ਲੇਕਿਨ ਅਚਾਨਕੇ ਪੁਲਿਸ ਨੇ ਨਿਯੰਤਰਣ ਕਾਬੂ ਆਏ ਨੇ ਤਾਂ ਸਾਰੇ ਮਾਰਕਸਾਂ ਅੰਤਿਮ ਤਰੀਕ 31 ਮਾਰਚ ਦਾ ਕਰਦੇ। ਮੈਨੂੰ ਪਤਾ ਨਹੀਂ ਲੱਗਦਾ ਕਿ ਨਹੀਂ ਪਿੰਨੋ ਇਹਨਾਂ ਦੇ ਖਿਲਾਫ ਇਹ ਤਾਂ ਨਹੀਂ ਪਤਾ ਲੱਗਿਆ ਫਿਰ ਵੀ ਵਕਫ ਵਗੈਰੇ ਜਿਹਦੇ ਬਾਰਤੋਂ ਤਾਂ ਕਿਤੇ ਉਹ ਤੋਂ ਇਨਟੀਮੇਸ਼ਨ ਮਿਲਦੀਆ ਫਿਰ ਪਤਾ ਲੱਗੀ ਕਰੀ ਉੱਥੇ ਆਪਣੇ ਅੱਡਾ ਜਿਹੜਾ ਹੈ ਕਿ ਹਾਂਜੀ ਹੁਣ ਪੁਲਿਸ ਰਿਮਾਂਡ ਤੇ ਪੁੱਛੇ ਚੱਲਦੇ ਕਿੰਨੇ ਦਿਨ ਦਾ ਰਿਮਾਂਡ ਹੈ ਰਿਮਾਂਡ ਇੱਕ ਦਿਨ ਕੱਲ੍ਹ ਤੱਕ ਦਾ ਰਿਮਾਂਡ ਹੈ ਹਾਂਜੀ ਕੱਲ੍ਹ ਤੱਕ ਦਾ ਰਿਮਾਂਡ ਹੈ ਕੱਲ੍ਹ ਇਸ ਕਰਕੇ ਫਿਰ ਰਿਮਾਂਡ ਲਿਆ ਜਾਏਗਾ ਪੁੱਛ ਲਓ